ਚੂਹਿਆਂ ਦਾ ਮਸਲਾ ਕਿਸਾਨਾਂ ਲਈ ਸਭ ਤੋਂ ਵੱਡੀ ਸਿਰਦਰਦੀ ਬਣਿਆ ਰਹਿੰਦਾ, ਖਾਸ ਤੌਰ ਤੇ ਝੋਨੇ ਦੀ ਤੇ ਗੰਨੇ ਦੀ ਖੇਤੀ ਦੇ ਵਿੱਚ। ਜਿੱਥੇ ਚੂਹਿਆਂ ਦੀ ਭਰਮਾਰ ਹੁੰਦੀ ਆ, ਉੱਥੇ ਕਣਕ ਦੀ ਖੇਤੀ 'ਚ ਵੀ ਕਿਸਾਨਾਂ ਲਈ ਬੜੀਆਂ ਮੁਸ਼ਕਲਾਂ ਖੜੀਆਂ ਹੋ ਜਾਂਦੀਆਂ। ਅੱਜ ਆਪਾਂ ਜਿਸ ਖੇਤ ਦੇ ਵਿੱਚ ਮੌਜੂਦ ਆ, ਪਿੰਡ ਪੂਹਲੀ, ਜ਼ਿਲ੍ਹਾ ਬਠਿੰਡਾ ਵਿਖੇ ਸਰਦਾਰ ਦੀਪਿੰਦਰ ਸਿੰਘ ਜੀ ਦਾ ਇਹ ਖੇਤ ਹੈ ਤੇ ਇਸ ਖੇਤ ਦੇ ਵਿੱਚ ਵੀ ਚੂਹਿਆਂ ਦਾ ਮਸਲਾ ਇੱਕ ਵੱਡਾ ਮਸਲਾ ਸੀ। ਦੀਪਿੰਦਰ ਸਿੰਘ ਜੀ ਕੈਨੇਡਾ ਤੋਂ ਪੱਕੇ ਤੌਰ ਤੇ ਪੰਜਾਬ ਆਏ, ਇੱਥੇ ਇਹਨਾਂ ਨੇ ਕੁਦਰਤੀ ਖੇਤੀ ਸ਼ੁਰੂ ਕੀਤੀ ਤੇ ਉਸ ਸਬੰਧ ਦੇ ਵਿੱਚ ਇਹਨਾਂ ਦਾ ਸੰਪਰਕ ਮੇਰੇ ਨਾਲ ਹੋਇਆ। ਜਦੋਂ ਪਹਿਲੇ ਦਿਨ ਮੈਂ ਇਹਨਾਂ ਦੇ ਖੇਤ ਵਿਜ਼ਿਟ ਕੀਤਾ ਤਾਂ ਇਹਨਾਂ ਨੇ ਗੱਲਾਂ-ਗੱਲਾਂ 'ਚ ਗੱਲ ਕੀਤੀ ਕਿ ਭਾਈ ਸਾਡੇ ਚੂਹਿਆਂ ਦਾ ਮਸਲਾ ਬਹੁਤ ਵੱਡਾ ਮਸਲਾ, ਬਹੁਤ ਭਾਰੀ ਸਮੱਸਿਆ, ਵੀ ਇਹਦਾ ਕੀ ਹੱਲ ਹੋ ਸਕਦਾ। ਸੋ ਇਹਨਾਂ ਨੂੰ ਚੂਹਿਆਂ ਦੀ ਸਮੱਸਿਆ ਦਾ ਇੱਕ ਬਿਲਕੁਲ ਕੁਦਰਤੀ ਹੱਲ ਮੈਂ ਦੱਸ ਕੇ ਗਿਆ ਸੀਗਾ ਤੇ ਉਹ ਹੱਲ ਜਿਹੜਾ ਹੈਗਾ ਇਸ ਵੇਲੇ ਤੁਹਾਡੀਆਂ ਅੱਖਾਂ ਦੇ ਸਾਹਮਣੇ ਆ ਇਹਨਾਂ ਦੋ ਦਰਵੇਸ਼ਾਂ ਦੇ ਰੂਪ 'ਚ। ਇਹ ਦੋ ਨਹੀਂ, ਇਹਨਾਂ ਵਰਗੇ ਤਿੰਨ ਚਾਰ ਹੋਰ ਵੀ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਤਾਂ ਕਿਹੋ ਜਿਹਾ ਰਿਜ਼ਲਟ ਮਿਲਿਆ ਜੀ?
ਇਹ ਬਹੁਤ ਵਧੀਆ ਰਿਜ਼ਲਟ ਸੀਗਾ। ਪਹਿਲਾਂ ਤਾਂ problem ਇੰਨੀ ਜ਼ਿਆਦਾ ਸੀ ਵੀ ਕੋਈ ਵੱਟ ਹੀ ਨਹੀਂ ਖੜਦੀ ਸੀ। ਪਹਿਲਾਂ ਇੱਧਰਲੇ ਪਾਸੇ ਖੱਡਾਂ ਹੀ ਖੱਡਾਂ ਸੀ ਚਾਰੇ ਪਾਸੇ, ਜਿੱਧਰ ਮਰਜ਼ੀ ਨਿਗਾਹ ਮਾਰ ਲਓ।
ਜੀ ਜੀ
ਜਦੋਂ ਤੁਸੀਂ ਇਹ ਆਈਡੀਆ ਦਿੱਤਾ ਜੀ, ਇਹ ਤੋਂ ਬਾਅਦ ਤਾਂ ਹੁਣ ਸਾਨੂੰ ਕਦੇ ਪਾਣੀ ਨਹੀਂ ਟੁੱਟਿਆ ਸਾਡਾ ਜੀ।
ਜੀ।
ਇਹਨੇ ਮੈਨੂੰ ਲੱਗਦਾ ਨਹੀਂ ਕਦੇ ਕਹੀ ਚੱਕੀ ਹੋਊਗੀ ਸਾਡੇ ਬੰਦੇ ਨੇ ਕਿ ਕਦੇ ਕਦੇ ਪਾਣੀ ਟੁੱਟਿਆ ਹੋਊਗਾ।
ਹੂੰ ਜੀ।
ਮਤਲਬ ਟੋਟਲੀ ਐਂ ਲੱਗਦਾ ਸਫਾਈ ਕਰਤਾ ਸਾਰੀ ਵੱਟ ਦਾ, ਇੱਧਰਲੇ ਪਾਸੇ ਸਾਰੀ ਵੱਟ ਜਾਂਦੀ ਹੈ, ਕਿਤੇ ਵੀ ਕਦੇ ਖੱਡ ਨਹੀਂ ਦੇਖਣ ਨੂੰ ਮਿਲੀ।
ਤਾਂ ਤੁਸੀਂ ਇਹਨਾਂ ਨੂੰ ਖੇਤ ਗਜਾਉਣ ਵਾਸਤੇ ਕੀ ਕੀਤਾ ਫਿਰ, ਉਹ ਵੀ ਦੱਸ ਦਿਓ ਮਾੜਾ ਜਿਹਾ।
ਖੇਤ ਗਜਾਉਣ ਵਾਸਤੇ ਪਹਿਲਾਂ ਇਹਨਾਂ ਨੂੰ ਬਸ ਥੋੜ੍ਹਾ ਜਿਹਾ ਇੱਕ ਟਾਈਮ ਲੱਸੀ ਵਗੈਰਾ ਜਾਂ ਰੋਟੀ ਵਗੈਰਾ ਥੋੜ੍ਹੀ ਬਹੁਤੀ ਪਾ ਦਿੰਦੇ ਸੀ। ਬਾਕੀ ਕੰਮ ਤਾਂ ਇਹ ਆਪੇ ਹੀ ਕਰ ਦਿੰਦੇ ਹੈਗੇ। ਜਦੋਂ ਇਹ ਇਹਨਾਂ ਨੂੰ ਭੁੱਖ ਲੱਗਦੀ ਹੈ, ਫਿਰ ਬਾਕੀ ਟਾਈਮ ਦੇ ਵਿੱਚ ਇਹ ਫਿਰ ਗਸ਼ਤ 'ਤੇ ਜਾਂਦੇ ਆ ਜੀ ਸਾਰੇ ਪਾਸੇ ਅਤੇ ਸ਼ਿਕਾਰ 'ਤੇ ਬਸ, ਫਿਰ ਸ਼ਿਕਾਰ ਖੇਡਦੇ ਖੇਡਦੇ ਫਿਰ ਸਾਰਾ ਸਫਾਈ ਕਰਦੇ ਜਾਂਦੇ ਆ।
ਸ਼ਿਕਾਰ ਤੇ। ਸੋ ਮੈਂ ਤੁਹਾਨੂੰ ਦੱਸਦਾ ਕਿ ਉਹ ਘੱਲ ਕਲਾਂ ਵਾਲੇ ਜਿਹੜੇ ਮੇਰੇ ਕਿਸਾਨ ਭਰਾ, ਉਹਨਾਂ ਨੇ ਕੀ ਕੀਤਾ ਕਿ ਮੋਟਰ ਤੇ ਕੋਈ ਕੁੱਤੀ ਸੂਈ ਸੀ ਤੇ ਉਹਨੇ ਜਿੰਨੇ ਕਤੂਰੇ ਦਿੱਤੇ, ਜਦੋਂ ਕਤੂਰੇ ਸੰਭਲ ਜੇ ਗਏ ਤਾਂ ਉਹਨਾਂ ਨੇ ਕੀ ਕੀਤਾ, ਇੱਕ ਟਾਈਮ ਦੁੱਧ ਸਵੇਰੇ ਤੇ ਦੁਪਹਿਰ ਵੇਲੇ ਡੱਕਵੀਂ ਲੱਸੀ ਪਾ ਦਿਆ ਕਰਨੀ ਉਹਨਾਂ ਕਤੂਰਿਆਂ ਨੂੰ, ਤੇ ਸ਼ਾਮ ਨੂੰ ਕੁਛ ਨਹੀਂ।
ਹਾਂਜੀ।
ਤਾਂ ਦਿਨੇ ਦੁੱਧ ਤੇ ਲੱਸੀ ਦੇ ਨਾਲ ਉਹ ਡੱਕੇ ਰਹਿੰਦੇ ਸੀ ਤੇ ਰਾਤ ਨੂੰ ਉਹਨਾਂ ਨੂੰ ਕੁਝ ਮਿਲਦਾ ਨਹੀਂ ਸੀ ਰੋਟੀ ਪਾਣੀ ਦੇ ਰੂਪ 'ਚ। ਤੇ ਫਿਰ ਇੱਕ ਰਾਤ ਦੇ ਵਿੱਚ ਉਹਨਾਂ ਨੇ 70-70 ਚੂਹੇ ਨਿਬੇੜੇ। ਤਾਂ ਉਹੀ ਆਈਡੀਆ ਮੈਂ ਇੱਥੇ ਦਿੱਤਾ। ਤੇ ਕਹਿੰਦੇ ਹੁੰਦੇ ਆ ਵੀ ਜਿਹੜੀ ਚੀਜ਼ ਇੱਕ ਥਾਂ ਕਾਮਯਾਬ ਹੋਈ ਹੋਵੇ ਤੇ ਦੂਜੇ ਥਾਂ ਤੇ ਵੀ ਕਾਮਯਾਬ ਹੋ ਜੇ, ਇਹਦਾ ਮਤਲਬ ਹੈ ਕਿ ਉਹ ਸਹੀ ਹੈ। ਤੇ ਅੱਜ ਇਹਨਾਂ ਦੇ ਖੇਤ ਦੇ ਵਿੱਚ ਚੂਹਿਆਂ ਵਾਲੇ ਮਸਲੇ ਦਾ ਹੱਲ ਜਿਹੜਾ ਹੈਗਾ ਉਹ ਇਹਨਾਂ ਜਾਨਵਰਾਂ ਨੇ ਬਾਖੂਬੀ ਕੀਤਾ। ਤੇ ਤੁਸੀਂ ਵੀ ਆਪਣੇ ਖੇਤਾਂ ਦੇ ਵਿੱਚ ਜੇ ਚੂਹਿਆਂ ਦੀ ਸਮੱਸਿਆ ਤੋਂ ਪਰੇਸ਼ਾਨ ਆ ਤਾਂ ਇਸ ਤਰ੍ਹਾਂ ਦਾ ਕੋਈ ਉਪਰਾਲਾ ਕਰੋ ਕਿ ਕੋਈ ਕੁੱਤੀ ਸੂਣ ਵਾਲੀ ਆ ਜਾਂ ਕੁੱਤੀ ਸੂਈ ਆ ਤੁਹਾਡੀ ਮੋਟਰ ਦੇ ਨੇੜੇ ਤੇੜੇ, ਤਾਂ ਉਹਨੂੰ ਥੋੜਾ ਬਹੁਤਾ ਖਾਣ ਪੀਣ ਨੂੰ ਦਿਓ ਤੇ ਫਿਰ ਇੰਨਾ ਕੁ ਭੁੱਖਾ ਰੱਖੋ ਕਿ ਰਾਤ ਨੂੰ ਉਹ ਜਿਹੜਾ ਹੈਗਾ ਸ਼ਿਕਾਰ ਹੀ ਕਰਨ ਉਹ।
ਇੱਕ ਟਾਈਮ ਸ਼ਿਕਾਰ ਹੀ ਚੱਲਣੀ ਜੀ।